ਤੇ ਇਹ ਭਾਜੀ ਅ, ਕਿਹੜਾ ਮਤਲਬ ਕਿ ਫ- ਹੈ ਮੌਕਟੇਲ ਹੀ ਇਹਦੇ ਵਿੱਚ?
ਹਾਂ, ਮੌਕਟੇਲ ਮੌਕਟੇਲ ਡਿਊ ਡਿਊ ਫਲੇ ਡਬਲ ਫਲੇਵਰ ਹੈ, ਡਿਊਲ ਫਲੇਵਰ ਹੈ।
ਅੱਛਾ, ਫਲੇਵਰ ਕਿਹੜਾ? ਅੱਛਾ, ਇਹਦੇ ਵਿੱਚ ਡਿਊਲ ਫਲੇਵਰ ਹੈ ਨਾ।
ਹਾਂਜੀ ਸਰ, ਸਾਡੇ ਕੋਲ ਇੱਕ ਫੁੱਟ ਦੀ ਫਰੈਂਚ ਫਰਾਈਜ਼ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਫੁੱਟ ਦੀ ਫਰੈਂਚ ਫਰਾਈਜ਼।
ਕਿਆ ਬਾਤ ਹੈ ਭਾਜੀ। ਪਹਿਲਾਂ ਤਾਂ ਇਹ ਦੱਸਦਾ ਕਿ ਯਾਰ ਇਹ ਬਣਾਈ ਕਿੱਦਾਂ ਹੈ ਇੱਕ ਫੁੱਟ ਦੀ?
ਮਸ਼ੀਨ ਹੁੰਦੀ ਸਰ ਸਾਡੇ ਕੋਲ।
ਅੱਛਾ, ਮਸ਼ੀਨ 'ਚ।
ਹਾਂ ਹਾਂ ਬਿਲਕੁਲ।
ਕਿਆ ਬਾਤ। ਅੱਛਾ ਭਾਜੀ, ਇਹ ਆਈਟਮ ਕਿਹੜੀ ਹੈ?
ਸਰ, ਮੈਜਿਕ ਨਾਲ ਬੈਲੂਨ ਬਲਾਸਟ ਹੁੰਦਾ ਹੈ ਇਹ ਕਰ।
ਅੱਛਾ, Magic ਦੇ ਨਾਲ?
ਹਾਂ, ਬਿਲਕੁਲ ਮੈਜਿਕ ਨਾਲ।
ਉਹ ਕਿਸ ਤਰੀਕੇ ਨਾਲ?
ਸਰ, ਤੁਹਾਨੂੰ ਖੁਦ ਪਤਾ ਨਹੀਂ ਲੱਗੂਗਾ ਕਿ ਕਿਵੇਂ ਮੈਜਿਕ ਹੋਇਆ। ਪਾਨ ਦਾ ਫਲੇਵਰ ਹੈਗਾ, ਪਾਨ ਥਿਕ ਸ਼ੇਕ ਹੈਗਾ ਜੀ।
ਤੇ ਮੈਜਿਕ ਕਿਸ ਤਰੀਕੇ ਦੇ ਨਾਲ ਇਹ ਫਟੂਗਾ?
ਮੈਜਿਕ ਕਰਕੇ ਦਿਖਾਵਾਂ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਇਹ ਭਾਜੀ, ਇਹ ਇੱਧਰ ਆਓ ਭਾਜੀ, ਇੱਧਰ ਆਓ, ਗੱਲ ਸੁਣੋ। ਇਹ ਕੀ, ਇਹ ਤੁਸੀਂ ਜਾਦੂ ਕੀਤਾ, ਕੀ ਕੀਤਾ ਇਹ?
ਦੇਖ ਲਓ ਜੀ, ਹੱਥਾਂ 'ਚ ਕੁਛ ਨਹੀਂ ਜੀ, ਹੱਥ ਖਾਲੀ ਜੀ।
ਲੈ ਭਾਈ, ਨਹੀਂ ਵੈਸੇ ਇਹਦੀ ਥਿਊਰੀ ਕੀ ਹੈ ਵੈਸੇ?
ਇਹੀ ਥਿਊਰੀ ਹੈ ਸਰ ਕਿ ਮੈਜਿਕ ਹੈ।
ਸਤਿ ਸ਼੍ਰੀ ਅਕਾਲ ਗੁਰਦਾਸਪੁਰ ਵਾਲਿਓ, ਕੀ ਹਾਲ ਆ? ਠੀਕ ਹੋ? ਚੜ੍ਹਦੀ ਕਲਾ ਚ ਹੋਵੋਗੇ ਉਮੀਦ ਕਰਦਾ। ਤੇ ਅੱਜ ਸਾਡੇ ਮਿੱਤਰ ਅ, ਰਿੰਕੂ ਦਾ ਜਿਹੜਾ ਸੀਗਾ ਇੱਕ ਓਪਨਿੰਗ ਸੀਗੀ ਤੇ ਓਪਨਿੰਗ ਦੇ ਵਿੱਚ ਇੱਕ ਵੱਖਰੀ ਯੂਨੀਕ ਜਿਹੀ ਆਈਟਮ ਜਿਹੜੀ ਇਹਨਾਂ ਰਿਪਰੈਜ਼ੈਂਟ ਕੀਤੀਆਂ ਨੇ। ਤੇ ਗੁਰਦਾਸਪੁਰ ਦੇ ਬਾਈਪਾਸ ਜਿਹੜਾ ਆ, opposite side new bus stand ਦੇ ਨਜ਼ਦੀਕ ਇਹਨਾਂ ਨੇ ਓਪਨਿੰਗ ਕੀਤੀ ਆ। ਤੇ ਸਾਨੂੰ ਰਿੰਕੂ ਭਾਜੀ ਹੁਣੇ ਦੱਸਣਗੇ ਕਿ ਕੀ ਕੁਝ ਜਿਹੜਾ ਆ ਅੱਜ ਨਵੀਂ ਆਈਟਮ ਜਿਹੜੀ ਹੈ ਤੁਸੀਂ ਪੇਸ਼ ਕੀਤੀ ਆ।
ਸਰ, ਜ਼ਰੂਰ ਦੱਸਾਂਗੇ ਜੀ।
ਹਾਂਜੀ, ਕਰੋ ਜੀ ਜ਼ਰੂਰ।
ਕਰਦੇ ਫਿਰ। ਬੋਲੇ ਯਾਰ, ਮਾਚਿਸ ਦੀ ਤੀਲੀ ਕਰੀ।
ਭਾਜੀ, ਵੀਡੀਓ ਧਿਆਨ ਨਾਲ ਦੇਖਦੇ ਰਹੋ ਕਿ ਆਈਟਮ ਦਾ ਭਾਜੀ ਕੀ ਨਾਮ ਹੈ ਇਹਦਾ, ਨਾਲ ਨਾਲ ਬੋਲੀ ਚ।
ਮਾਚਿਸ ਦੀ। Devil mocktail, devil mocktail, devil devil.
ਹਾਂਜੀ, David mocktail, Devil sorry. ਤੇ ਤੁਸੀਂ ਦੇਖੋ ਹੁਣ ਸਮੋਕ ਕਰ ਰਹੇ ਆ ਤੇ ਇੱਕ ਵੱਖਰੀ ਜਿਹੀ ਚੀਜ਼ ਹੈ ਯਾਰ ਜਿਹੜੀ ਸਾਡੇ ਇੱਥੇ ਆਪਾਂ ਦਿੱਲੀ ਦੁੱਲੀ ਵਾਲੀ ਸਾਈਡ ਤੇ ਦੇਖਦੇ ਹਾਂ ਜਾਂ ਇੱਥੋਂ ਪਠਾਨਕੋਟ ਵਾਲੀ ਸਾਈਡ।
ਇੱਧਰ ਪਾਸਤਾ, ਪਾਸਤਾ ਇੱਧਰ ਆ।
ਆ ਭਾਜੀ, ਲਾਗੇ ਕਰਕੇ ਦਿਖਾ ਦਿਓ, ਕੈਮਰਾਮੈਨ ਨੂੰ ਕਹੂੰਗਾ ਲਾਗੇ ਕਰਕੇ ਦਿਖਾ ਦਿਓ ਭਾਜੀ ਇਹ ਚੀਜ਼ ਜਿਹੜੀ ਆਈਟਮ ਜਿਹੜੀ ਦਿਖਾ ਰਹੇ ਆ ਭਾਜੀ ਹੁਣੇ। ਤੇ ਇਹ ਭਾਜੀ ਅ, ਕਿਹੜਾ ਮਤਲਬ ਕਿ ਫਿਰ ਹੈ ਮੌਕਟੇਲ ਹੀ ਇਹਦੇ ਵਿੱਚ?
ਹਾਂ, ਮੌਕਟੇਲ ਮੌਕਟੇਲ ਡਿਊ ਡਿਊ ਫਲੇ ਡਬਲ ਫਲੇਵਰ ਹੈ, ਡਿਊਲ ਫਲੇਵਰ ਹੈ।
ਅੱਛਾ, ਫਲੇਵਰ ਕਿਹੜਾ? ਅੱਛਾ, ਇਹਦੇ ਵਿੱਚ ਡਿਊਲ ਫਲੇਵਰ ਹੈ ਨਾ।
ਹਾਂਜੀ
ਠੀਕ ਹੈ ਜੀ। ਤੇ ਕਿੰਨੇ ਮਿੰਟ ਤੱਕ ਇਹ ਇਦਾਂ ਸਮੋਕ ਕਰਦਾ ਰਹਿੰਦਾ?
ਸਰ, ਇਹ ਜਦੋਂ ਨਾ ਗਲਾਸ ਦੇ ਥੱਲੇ, ਗਲਾਸ ਤੇ ਸਮੋਕੀ ਫਲੇਵਰ ਬਣ ਜਾਣਾ।
ਠੀਕ ਹੈ,
ਜਦੋਂ ਥੱਲੇ ਗਲਾਸ ਦੇ ਥੱਲੇ ਸਮੋਕੀ ਫਲੇਵਰ ਬਣ ਗਿਆ, ਫਿਰ ਛੱਡ ਦੇਣੀ ਆਪਾਂ। ਫਿਰ ਉਹ ਦੋ ਫਲੇਵਰ ਬਣ ਜਾਣੇ ਆ ਨਾ, ਇਹਦੇ ਦੋ ਫਲੇਵਰ ਬਣ ਜਾਣੇ ਆ ਸਰ।
ਓਕੇ,
ਹਾਂਜੀ, ਇੱਕ ਹੀ ਗਲਾਸ ਚੋਂ ਬਿਨਾਂ ਕਿਸੇ ਟਰਾਂਸਪੇਰੈਂਟ ਲੇਅਰ ਤੋਂ ਦੋ ਫਲੇਵਰ ਬਣ ਜਾਣੇ ਆ ਇਹਦੇ।
ਕਿਆ ਬਾਤ ਹੈ ਭਾਜੀ, ਦੋ ਫਲੇਵਰ ਬਣ ਗਏ ਇਹਦੇ ਨਾਲ ਹੀ।
ਉੱਪਰ ਲੈ ਕੇ ਆਇਓ ਜੀ ਗਲਾਸ।
ਭਾਜੀ, ਆ ਲਾਗੇ ਕਲੋਜ਼ ਕਰ ਦਿਓ, ਕੈਮਰਾਮੈਨ ਨੂੰ ਕਹਾਂਗਾ।
ਜਦੋਂ ਮੈਂ ਡੈਵਲ ਨੂੰ ਉਠਾਣਾ, ਚੈੱਕ ਕਰੋ।
ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ। ਤੇ ਇਹ ਤੇ ਭਾਜੀ ਜਿੱਦਾਂ ਹੈ ਤੇ ਵੈਜ ਹੀ ਹੈ ਨਾ ਸਾਰਾ ਕੁਝ?
ਹਾਂ, ਬਿਲਕੁਲ ਵੈਜ ਹੈ ਜੀ,
ਕਿਆ ਬਾਤ ਹੈ ਭਾਜੀ, ਵੈਜ ਹੈਗਾ ਤਾਂ ਕੋਈ ਇਹ ਨਾ ਸਮਝੇ ਕਿ ਬੀਅਰ ਹੈਗੀ ਹੈ, ਪਰ ਲੱਗਣ ਉੱਦਾਂ ਨਹੀਂ ਰਿਹਾ।
ਕੋਈ ਐਲਕੋਹਲ ਨਹੀਂ, ਕੁਛ ਨਹੀਂ ਹੈਗਾ ਇੱਦਾਂ ਦਾ।
ਤੇ ਚਲੋ ਹੋਰ ਭਾਜੀ ਕੀ ਕੀ ਆਪਣੇ ਕੋਲ ਜਿਹੜਾ ਪੇਸ਼ ਕਰਨ ਵਾਸਤੇ ਯਾਰ?
ਸਰ, ਸਾਡੇ ਕੋਲ ਇੱਕ ਫੁੱਟ ਦੀ ਫਰੈਂਚ ਫਰਾਈਜ਼ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਫੁੱਟ ਦੀ ਫਰੈਂਚ ਫਰਾਈਜ਼ ਜੋ ਕਿ ਕਿਤੇ ਟਰਾਈ ਨਹੀਂ ਮਿਲੇਗੀ ਤੁਹਾਨੂੰ, ਟਰਾਈ ਕਰਨ ਨੂੰ ਨਹੀਂ ਮਿਲੇਗੀ ਤੁਹਾਨੂੰ।
ਕਿਆ ਬਾਤ ਹੈ ਭਾਜੀ, ਇੱਕ ਫੁੱਟ ਦਾ। ਅੱਛਾ ਜੀ,
ਸਰ, ਟਰਾਈ ਕਰਕੇ ਦੇਖੋ ਤੁਸੀਂ।
ਕਿਆ ਬਾਤ ਹੈ। ਪਹਿਲਾਂ ਤਾਂ ਇਹ ਦੱਸਦਾ ਕਿ ਯਾਰ ਇਹ ਬਣਾਈ ਕਿੱਦਾਂ ਹੈ ਇੱਕ ਫੁੱਟ ਦੀ?
ਮਸ਼ੀਨ ਹੁੰਦੀ ਸਰ ਸਾਡੇ ਕੋਲ।
ਅੱਛਾ, ਮਸ਼ੀਨ 'ਚ।
ਹਾਂ ਹਾਂ ਬਿਲਕੁਲ
ਕਿਆ ਬਾਤ ਹੈ ਜੀ। ਚਲੋ ਤੁਸੀਂ ਵੀ ਟਰਾਈ ਕਰੋ ਪਹਿਲਾਂ ਦੇ ਨਾ ਵੀ ਵਾਕਈ ਯਾਰ ਟੇਸਟ ਇਹਦਾ ਜਿਹੜਾ ਵਾ ਕਰੰਚੀਪਨ ਦੇ ਵਿੱਚ ਆ ਤੇ ਨਾਨ ਆਇਲੀ ਹੈਗਾ ਵਾ ਤੇ ਆਇਲ ਕੁਝ ਜ਼ਿਆਦਾ ਨਹੀਂ ਹੈਗਾ ਤੇ ਥੋੜ੍ਹਾ ਬਹੁਤ ਜਿਹੜਾ ਵਾ ਤੁਹਾਨੂੰ ਮਿਲੂਗਾ ਤੇ ਏਡੀ ਹੀ ਘੈਂਟ ਟੇਸਟ ਹੈਗਾ ਵਾ ਇਹਦਾ। ਤੇ ਨੋਨ ਵੈਜ ਮੈਂ ਖਾਂਦਾ ਨਹੀਂ, ਭਾਜੀ ਨੇ ਨੋਨ ਵੈਜ ਵੀ ਜਿਹੜਾ ਆ ਉਹ ਕਰਾਇਆ ਤੇ ਇਹ ਹੁਣ ਭਾਜੀ ਜਾਂ ਕੋਈ ਇਹਨਾਂ ਦੇ ਭਾਈ ਦੇ ਫਰੈਂਡ ਹੀ ਖਾਣਗੇ। ਅੱਛਾ ਭਾਜੀ, ਇਹ ਆਈਟਮ ਕਿਹੜੀ ਹੈ?
ਸਰ, ਮੈਜਿਕ ਨਾਲ ਬੈਲੂਨ ਬਲਾਸਟ ਹੁੰਦਾ ਹੈ ਇਹ ਕਰ।
ਅੱਛਾ, ਮੈਜਿਕ ਦੇ ਨਾਲ?
ਹਾਂ, ਬਿਲਕੁਲ ਮੈਜਿਕ ਨਾਲ।
ਉਹ ਕਿਸ ਤਰੀਕੇ ਨਾਲ?
ਸਰ, ਤੁਹਾਨੂੰ ਖੁਦ ਪਤਾ ਨਹੀਂ ਲੱਗੂਗਾ ਕਿ ਕਿਵੇਂ ਮੈਜਿਕ ਹੋਇਆ। ਪਾਨ ਦਾ ਫਲੇਵਰ ਹੈਗਾ, ਪਾਨ ਥਿਕ ਸ਼ੇਕ ਹੈਗਾ ਜੀ।
ਅੱਛਾ ਜੀ, ਇਹ ਇਹ ਇਹਦੇ ਵਿੱਚ ਪਾਨ ਪਾਇਆ ਹੈ ਕਿ ਜਾਂ ਕਿੱਦਾਂ ਪਾਨ?
ਹਾਂਜੀ, ਤੇ ਪਾਨ ਦਾ ਫਲੇਵਰ ਆਉਂਦਾ ਸਰ।
ਅੱਛਾ, ਪਾਨ ਦਾ ਫਲੇਵਰ ਆਉਂਦਾ ਹੈ।
ਹਾਂਜੀ ਹਾਂਜੀ,
ਤੇ ਮੈਜਿਕ ਕਿਸ ਤਰੀਕੇ ਦੇ ਨਾਲ ਇਹ ਫਟੂਗਾ?
ਮੈਜਿਕ ਕਰਕੇ ਦਿਖਾਵਾਂਗੇ। ਉਸ ਤੋਂ ਪਹਿਲਾਂ ਸਰ ਤੁਹਾਨੂੰ ਤੁਸੀਂ ਦੇਖੋ, ਇਹ ਸਾਡੀ ਕੋਲਡ ਕਾਫੀ three with three D ਨਾਮ ਨਾਮ ਚੈੱਕ ਕਰੋ, ਭਾਈ ਦਾ ਨਾਮ ਲਿਖਿਆ ਹੋਇਆ।
ਕਿਆ ਬਾਤ ਹੈ। ਤੇ ਇਹ ਥ੍ਰੀ ਡੀ ਮਤਲਬ ਕਿ ਕਿਸ ਤਰੀਕੇ ਨਾਲ, ਮਸ਼ੀਨ ਦੇ ਨਾਲ ਹੀ?
ਬਿਲਕੁਲ ਸਰ, ਮਸ਼ੀਨ ਹੁੰਦੀ।
ਪਰ ਉਹ ਜਿਹੜੇ ਸਟਾਰਬਕ ਵਾਲੇ ਤੇ ਉਹ ਹੱਥ ਨਾਲ ਲਿਖ ਦਿੰਦੇ ਨੇ।
ਨਹੀਂ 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 ਸਰ, ਅਸੀਂ ਥ੍ਰੀ ਡੀ ਚੈੱਕ ਕਰੋ ਤੁਸੀਂ ਆਪਣਾ ਨਾਮ।
ਕਿਆ ਬਾਤ ਹੈ ਭਾਜੀ। ਆਹ ਦੇਖੋ ਜੀ, ਵੀਰ ਹੁਣਾਂ ਨੇ ਮੇਰੇ ਲਈ ਸਪੈਸ਼ਲੀ ਜਿਹੜੀ ਹੈ ਕੋਲਡ ਕੌਫੀ ਲਿਆਂਦੀ ਸੀਗੀ ਤੇ ਇਹਦੇ ਉੱਤੇ ਜਿਹੜਾ ਥ੍ਰੀ ਡੀ ਨਾਮ ਲਿਖਿਆ ਹੋਇਆ, ਬਲਜੀਤ ਮੇਰਾ ਨਾਮ ਲਿਖਿਆ ਹੋਇਆ।
ਨੈਪਕਿਨ, ਨੈਪਕਿਨ, ਨੈਪਕਿਨ।
ਤੇ ਭਾਜੀ ਇਹ ਵਾਕਈ ਯਾਰ ਇਹ ਵੱਖਰੀ ਜਿਹੀ ਚੀਜ਼ ਹੈਗੀ ਆ ਤੇ ਇਹਨੂੰ ਆਪਾਂ ਮਤਲਬ ਕਿ ਕੈਰੀ ਵੀ ਕਰ ਸਕਦੇ ਹਾਂ ਜਾਂ ਆਪਾਂ ਕਹਿ ਲਓ ਕਿ ਆਪਾਂ ਹੈ ਨਾ ਜਿੱਦਾਂ ਮਰਜ਼ੀ ਇਹਨੂੰ ਰੱਖ ਵੀ ਸਕਦੇ ਹਾਂ, ਕਿਤੇ ਖਰਾਬ ਹੋਣ ਵਾਲੀ ਚੀਜ਼ ਨਹੀਂ ਹੈਗੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕਸਟਮਰ ਦਾ ਹੀ ਹੋ ਗਿਆ ਹੈ। ਹਾਂਜੀ ਹਾਂਜੀ
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਚੀਜ਼ ਹੈਗੀ ਹੈ।
ਸਰ, ਬਾਕੀ ਆ ਤੁਹਾਨੂੰ ਬੈਲੂਨ ਬਲਾਸਟ ਟਰਾਈ ਕਰਵਾ ਕੇ ਦੇਖਣੇ ਆ।
ਅੱਛਾ ਜੀ,
ਇਹ ਮੈਜਿਕ ਨਾਲ ਬੈਲੂਨ ਫਟਣਾ, ਮੁੰਡਾ ਕਰਵਾ ਕੇ ਦਿੰਦਾ।
ਕਿਆ ਬਾਤ ਹੈ ਭਾਜੀ, ਚਲੋ ਕਰੋ ਟਰਾਈ। ਤੇ ਕੈਮਰਾਮੈਨ ਜੀ ਇੱਕ ਵਾਰੀ ਸਾਰੀਆਂ ਤਸਵੀਰਾਂ ਜਿਹੜੀਆਂ ਪਿੱਛੇ ਹੋ ਕੇ ਦਿਖਾ ਦਿਓ ਕਿ ਭਾਜੀ ਹੁਣੇ ਹੁਣ ਮੈਜਿਕ ਦੇ ਨਾਲ ਕਰਨਗੇ ਕਿਸ ਤਰੀਕੇ ਨਾਲ ਭਾਜੀ।
ਕਰ ਦੋ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਇਹ ਭਾਜੀ ਇਹ ਇੱਧਰ ਆਓ ਭਾਜੀ, ਇੱਧਰ ਆਓ, ਗੱਲ ਸੁਣੋ। ਇਹ ਕੀ, ਇਹ ਤੁਸੀਂ ਜਾਦੂ ਕੀਤਾ, ਕੀ ਕੀਤਾ ਇਹ?
ਦੇ ਲਓ ਜੀ, ਹੱਥਾਂ 'ਚ ਕੁਛ ਨਹੀਂ ਜੀ, ਹੱਥ ਖਾਲੀ ਜੀ।
ਲੈ ਭਾਈ ਨਹੀਂ, ਵੈਸੇ ਇਹਦੀ ਥਿਊਰੀ ਕੀ ਹੈ ਵੈਸੇ?
ਇਹੀ ਥਿਊਰੀ ਹੈ ਸਰ ਕਿ ਮੈਜਿਕ ਹੈ, ਇਹੀ ਥਿਊਰੀ ਹੈ, ਮੈਜਿਕ ਹੈ।
ਕਿਆ ਬਾਤ ਹੈ ਯਾਰ। ਤੇ ਭਾਜੀ ਆ ਜਾਓ ਸਾਹਮਣੇ, ਤੁਹਾਨੂੰ ਦੱਸ ਦਈਏ ਕਿ ਇੱਕ ਤੁਸੀਂ ਦੇਖਿਆ ਆਪਣੀ ਅੱਖਾਂ ਦੇ ਸਾਹਮਣੇ, ਜਿੰਨੇ ਵੀ ਟਰਾਈ ਕਰਨਾ ਹੈ ਇੱਕ ਵਾਰੀ ਭਾਜੀ ਹੁਣਾਂ ਤੇ
ਕੈਫੇ।
ਕੈਫੇ ਦੇ ਵਿੱਚ ਜ਼ਰੂਰ ਆਉਣ, ਜਿਨ੍ਹਾਂ ਦਾ ਨਾਮ ਹੈਗਾ ਜਿਹੜਾ ਹੈ Helly & Chilly. ਤੇ ਨੀਅਰ ਕਿੱਥੇ ਲੋਕੇਸ਼ਨ ਆ ਭਾਜੀ ਆਪਣਾ ਦੱਸ ਦਿਓ ਫਿਰ।
Opposite bus stand, opposite bus.
Opposite bus stand ਦੇ ਉੱਤੇ।
ਬਿਲਕੁਲ ਸਰ।
ਤੇ ਕਿੰਨੀਆਂ ਆਈਟਮਾਂ ਜਿਹੜੀਆਂ ਨੇ ਤੁਹਾਡੇ ਕੋਲ ਮਿਲਦੀਆਂ ਨੇ?
ਅਪਰੋਕਸ ਸਰ ਮੈਨਿਊ 'ਚ ਹੁਣ ਵੀ ਗਿਣਨ ਲੱਗ ਪਏ ਤਾਂ ਬਹੁਤ ਜ਼ਿਆਦਾ ਆਈਟਮਾਂ ਹੋ ਜਾਣੀਆਂ। ਹੁਣ ਇਹ ਰੀਸੈਂਟਲੀ, ਹਾਂਜੀ, ਪੰਜਾਹ ਛੱਡੋ ਸਰ, ਸੌ ਪਲੱਸ ਹੋਣੀ ਆ।
ਪੰਜਾਹ ਪਲੱਸ ਜਿਹੜੀ ਆਈਟਮਾਂ ਤੁਹਾਡੇ ਕੋਲ ਹੈਗੀ, ਪੰਜਾਹ ਪਲੱਸ ਆਈਟਮਾਂ ਜਿਹੜੀ ਹੈਗੀ। ਅੱਛਾ, ਵੈਜ ਔਰ ਨਾਨ ਵੈਜ ਦੋਨੋਂ ਹੀ।
ਹੁਣ ਹਾਂ ਬਿਲਕੁਲ, ਰੀਸੈਂਟਲੀ ਅਸੀਂ ਚਿਕਨ ਐਡ ਕੀਤਾ। ਇਹ ਟਰਾਈ ਦੇਖੋ, chicken wings pure K F C type.
ਠੀਕ, ਕਿਆ ਬਾਤ ਹੈ ਭਾਜੀ। ਮੈਂ ਚਿਕਨ ਖਾਂਦਾ ਨਹੀਂ ਆ, ਪਰ ਮੈਂ ਵੀ ਟਰਾਈ ਕਰ ਦੇਣਾ ਸੀ।
ਮੈਂ ਵੀ ਨਹੀਂ ਖਾਣਾ।
ਤੇ ਭਾਜੀ ਹੁਣੇ ਬਣਾਉਂਦੇ ਨੇ ਆਪ ਹੀ ਤੇ ਖਾਂਦੇ ਨਹੀਂ ਹੈਗੇ, ਤੇ ਹੁਣ ਇਹ ਤੁਹਾਨੂੰ ਖਵਾਉਣਾ ਵਾ। ਤੇ ਇੱਕ ਵਾਰੀ ਭਾਜੀ ਹੁਣਾਂ ਦੇ ਇੱਥੇ ਕੈਫੇ ਜ਼ਰੂਰ ਆਓ, ਕਿਉਂਕਿ ਆਪਣੇ ਵੀਰ ਹੈਗਾ ਰਿੰਕੂ ਤੇ ਬਹੁਤ ਹੀ ਮਿਹਨਤ ਕਰ ਰਿਹਾ। ਇਹ ਨਹੀਂ ਹੈ ਕਿ ਯਾਰ ਬਲਕਿ ਲੋਕ ਫੋਰਨ ਦੌੜ ਰਹੇ ਹਨਾ, ਤੇ ਕੋਈ ਕਿਤੇ ਦੌੜ ਰਿਹਾ, ਕੋਈ ਕਿਤੇ ਦੌੜ ਰਿਹਾ, ਆਪਣੀ ਪੰਜਾਬ ਨੂੰ ਛੱਡ ਕੇ। ਜੇ ਕੰਮ ਕੀਤਾ ਮੁੰਡੇ ਨੇ ਵਧੀਆ ਕੀਤਾ, ਗੁਰਦਾਸਪੁਰ ਦੇ ਵਿੱਚ ਕੋਈ ਇਹੋ ਜਿਹੀ ਵੱਖਰੀ ਚੀਜ਼ ਲੈ ਕੇ ਆਇਆ ਤੇ ਸਾਨੂੰ ਇਹਦਾ ਸਾਥ ਦੇਣਾ ਚਾਹੀਦਾ ਆ। ਤੇ ਇੱਕ ਵਾਰੀ ਮੇਰੇ ਕਹਿਣ ਦੇ ਉੱਤੇ ਤੁਸੀਂ ਜ਼ਰੂਰ ਟਰਾਈ ਕਰਿਓ, ਕਿਉਂਕਿ ਮੈਂ ਚਿਕਨ ਤਾਂ ਮੈਂ ਖਾਂਦਾ ਨਹੀਂ ਤੇ ਵੈਜ ਮੈਂ ਹਰ ਇੱਕ ਚੀਜ਼ ਖਾਂਦਾ ਆ, ਤੇ ਇਹਨਾਂ ਦਾ ਫਲੇਵਰ ਹੀ ਬਹੁਤ ਘੈਂਟ ਹੈ। ਇਸ ਤੋਂ ਪਹਿਲਾਂ ਮੈਂ ਦੋ ਤਿੰਨ ਚੀਜ਼ਾਂ ਜਿਹੜੀਆਂ ਨੇ ਟਰਾਈ ਕੀਤੀਆਂ ਨੇ ਤੇ ਪੂਰੀ ਘੈਂਟ ਗੱਲਬਾਤ ਹੈ ਯਾਰ। ਤੇ ਆਹ ਗੁਬਾਰੇ ਵਾਲਾ ਤੇ ਤੁਹਾਨੂੰ ਪਤਾ ਹੀ Magic ਕਿਸ ਤਰੀਕੇ ਦੇ ਨਾਲ ਤੁਹਾਨੂੰ ਦੱਸਿਆ ਹੀ ਉਹਨਾਂ ਨੇ। ਤੇ ਹੁਣ ਤੁਸੀਂ ਇੱਥੇ ਆ ਕੇ ਨਾ ਵੇਖਿਓ ਤੁਸੀਂ, ਨਾਲੇ ਟੈਗ ਜ਼ਰੂਰ ਕਰਿਆ ਕਰੋ ਆਪਣੀ ਜਿਹੜੀਆਂ ਵੀ ਸਟੋਰੀਆਂ ਹੁੰਦੀਆਂ ਨੇ। ਇੱਕ ਵਾਰੀ ਆਓ ਤੇ ਬਣਾ ਕੇ ਤੇ ਫਿਰ ਚੀਜ਼ ਫਲੇਵਰ ਚੈੱਕ ਕਰਿਓ। ਵਾਹ ਭਾਜੀ ਯਾਰ, ਕਿਆ ਬਾਤ ਹੈ। ਤੇ ਇਹ ਐਨਰਜੀ ਬੂਸਟ ਕਹਿ ਸਕਦੇ ਇਹਨੂੰ, ਕਿ ਜਿੱਦਾਂ ਕਿ ਇਹਦੇ ਵਿੱਚ ਐਨਰਜੀ ਘੱਟ ਆ ਜਾਂ ਉਹ ਹੋਟ ਕੌਫੀ ਨਹੀਂ ਪਸੰਦ ਕਰਦਾ ਨਾ, ਤੇ ਕੋਲਡ ਕੌਫੀ ਪੀ ਕੇ ਵੇਖਿਓ ਤੇ ਘੈਂਟ ਗੱਲਬਾਤ ਹੈ ਭਾਜੀ।
ਮੈਂ ਕਹਿੰਦਾ ਭਾਜੀ ਇਹਦਾ ਵੀ ਫਲੇਵਰ ਚੈੱਕ ਕਰੋ। ਇਹ ਗਲਾਸ ਨੂੰ ਨਾ ਬਿਲਕੁਲ ਹਿਲਾਉਣਾ ਨਹੀਂ ਹੈ, ਫਲੇਵਰ ਇਹ ਮਿਕਸ ਹੋ ਜਾਣਾ ਵਾ।
ਕਿਆ ਬਾਤ। ਅੱਛਾ
ਇਹ ਪਹਿਲਾਂ ਉੱਪਰ ਉੱਪਰ ਫਲੇਵਰ ਚੈੱਕ ਕਰੋ, ਉਸ ਤੋਂ ਬਾਅਦ ਥੱਲੇ ਜਾ ਕੇ ਉੱਪਰ ਉੱਪਰ ਹੀ ਰੱਖੋ ਫਲੇਵਰ।
ਅੱਛਾ, ਕਿਆ
ਹੁਣ ਫਿਰ ਬਿਲਕੁਲ ਡੀਪ ਤੇ ਜਾਣ ਦਿਓ, ਬਿਲਕੁਲ ਡੀਪ ਤੇ।
ਵਾਹ ਯਾਰ ਭਾਜੀ, ਆਹ ਲਾਗੇ ਆ ਕੇ ਨਾ ਕੈਮਰਾਮੈਨ ਨੂੰ ਕਹਾਂਗੇ ਇੱਕ ਵਾਰੀ ਆਇਓ। ਆਹ ਉੱਪਰ ਆਪਾਂ ਨੇ ਵੇਖਿਓ ਪਰਤ ਜੰਮੀ ਦੀ ਹੈ ਨਾ, ਇਹ ਹੈਗੀ ਸਮੋਕ ਦੀ, ਤੇ ਸਾਈਡ ਦੇ ਉੱਤੇ ਫਲੇਵਰ ਜਿਹੜਾ ਆ ਇਹ ਲੈਮਨ ਜੇ ਵਰਗਾ ਆਉਣ ਡਿਆ, ਪੂਰਾ ਘੈਂਟ ਗੱਲਬਾਤ ਆ। ਤੇ ਉੱਪਰਲਾ ਭਾਜੀ ਜਿੱਦਾਂ ਉਹ ਵੱਖਰੀ ਜਿਹੀ ਚੀਜ਼ ਦਿਖਦੀ ਹੈ ਨਾ ਯਾਰ, ਕਿਆ ਬਾਤ ਹੈ ਭਾਜੀ।
ਹਾਂ, ਆ ਭਾਜੀ ਚਮਚ ਨਾਲ ਨਾ
ਹੂੰ
ਤੁਸੀਂ ਆਪ ਹੀ ਟਰਾਈ ਕਰਕੇ ਦੇਖੋ,
ਅੱਛਾ ਜੀ,
ਚੈੱਕ ਕਰਕੇ ਦੇਖੋ ਇੱਥੇ ਕਿੰਨਾ ਸ਼ੇਕ।
ਕਿਆ ਬਾਤ ਹੈ ਭਾਜੀ, ਚੈੱਕ ਕਰੋ, ਕਿਆ ਬਾਤ ਹੈ ਭਾਜੀ। ਕਰੀਮੀ ਹੈ, ਕਰੀਮੀ ਬਿਲਕੁਲ। ਤੇ ਇਹਦੇ ਵਿੱਚ ਪਾਉਣ ਦਾ ਭਾਜੀ ਉਹ ਫਲੇਵਰ ਹੈ ਨਾ,
ਤੁਸੀਂ ਥੋੜ੍ਹਾ ਥੱਲੇ ਇੱਕ ਚਮਚ ਲਓ, ਪਾਨ ਦਾ ਫਲੇਵਰ ਦੇਖੋ ਕਿੱਦਾਂ ਹੁੰਦਾ।
ਇਹ ਝੂਠ ਨਹੀਂ ਹੈ, ਐਵੇਂ ਨਹੀਂ ਮੈਂ ਸਿਰ ਹਿਲਾਈ ਜਾਂਦਾ ਕਿ ਜੇ ਕੋਈ ਕਵੇ ਕਿ ਯਾਰ ਇਹ ਸਿਰ ਹਿਲਾਈ ਜਾਂਦਾ ਵਾ ਤੇ ਇਹਨੂੰ ਪਤਾ ਨਹੀਂ ਆ। ਤੁਸੀਂ ਆਪ ਆ ਕੇ ਟਰਾਈ ਕਰੋ। ਮੈਂ ਇਸੇ ਕਰਕੇ ਕਹਿੰਦਾ ਕਿ ਵੀਡੀਓ ਦਾ ਮਕਸਦ ਇਹ ਨਹੀਂ ਹੈ ਕਿ ਆਪਾਂ ਇਹ ਵੀਰ ਦਾ ਕੰਮ ਚਲਾਉਣਾ ਜਾਂ ਆਪਾਂ ਉਹਨੂੰ ਐਵੇਂ ਫੇਕ ਹੀ ਆਪਾਂ ਰਿਪਰੈਜ਼ੈਂਟ ਕਰ ਰਹੇ। ਨਹੀਂ, ਤੁਸੀਂ ਆਓ, ਜੇ ਤੁਹਾਨੂੰ ਵਧੀਆ ਚੀਜ਼ ਲੱਗੇਗੀ ਤੇ ਮੈਨੂੰ ਵੀ ਦੱਸ ਦਿਓ ਟੈਗ ਕਰਕੇ ਕਿ ਯਾਰ ਤੂੰ ਝੂਠ ਮਾਰ ਰਹੀ ਜਾਂ ਸੱਚ ਬੋਲ ਰਹੀ ਹੈ। ਠੀਕ ਹੈ ਜੀ। ਆਪਾਂ ਕਿਸੇ ਬੰਦੇ ਨੂੰ ਇਸ ਤਰੀਕੇ ਨਾਲ ਰਿਪਰੈਜ਼ੈਂਟ ਨਹੀਂ ਕਰੀਦਾ ਕਿ ਜੋ ਕੋਈ ਫੇਕ ਹੋਵੇ, ਕੋਈ ਦਿਖਾਉਣ ਦੇ ਵਿੱਚ ਵੀਡੀਓ ਦੇ ਵਿੱਚ ਕੋਈ ਅਲੱਗ ਹੋਵੇ ਤੇ ਖਾਣ ਦੇ ਟੇਸਟ ਦੇ ਵਿੱਚ ਅਲੱਗ ਹੋਵੇ। ਜੇ ਕਿਤੇ ਲੱਗੂ ਕਿ ਟੇਸਟ ਯਾਰ ਆਪਾਂ ਨੂੰ ਮਤਲਬ ਕਿ ਵੱਖਰਾ ਹੀ ਲੱਗਾ, ਹਨਾ, ਹਰ ਇੱਕ ਦਾ ਟੇਸਟ ਅਲੱਗ ਹੁੰਦਾ। ਤੇ ਮੇਰੇ ਵੱਲੋਂ ਤਾਂ ਬਿਲਕੁਲ ਯਾਰ ਓਕੇ, ਘੈਂਟ ਗੱਲਬਾਤ ਆ ਭਾਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਹੋਰ ਭਾਜੀ ਕੋਈ ਗੱਲਬਾਤ ਜਿਹੜੀ ਹੈ ਜ਼ਰੂਰ ਦੱਸਿਓ ਦੱਸੋ।
ਬਸ ਮੈਂ ਤਾਂ ਇਹੀ ਕਹਿਣਾ ਸਰ, ਇੱਕ ਵਾਰੀ ਟੇਸਟ ਆਓ, ਟੇਸਟ ਨਾ ਲੱਗੇਗਾ ਕਿ ਪੈਸੇ ਨਹੀਂ ਲਵਾਂਗੇ। ਇੱਕ ਵਾਰੀ ਆਓ, ਟੇਸਟ ਕਰਕੇ ਜਾਓ, ਉਸ ਤੋਂ ਬਾਅਦ ਰਿਵਿਊ ਦੇ ਕੇ ਦਿਓ।
ਕਿਆ ਬਾਤ, ਕਿਆ ਬਾਤ। ਸੋ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਤੇ ਵੀਰ ਹੁਣਾਂ ਨੂੰ, ਤੇ ਪੇਜ ਦਾ ਦੱਸ ਦਿਓ ਭਾਈ, ਪੇਜ ਦਾ ਕੀ ਨਾ,
ਪੇਜ ਦਾ ਨਾਮ ਆ ਜੀ Helly and chilli, Helly chilli dot G S P Instagram.
ਤੇ ਪੇਜ ਦਾ Link ਵੀ ਭਾਈ ਹੁਣਾਂ ਨੂੰ ਮੈਂ ਕਲੈਪ ਕਰ ਦਿੰਦਾ ਹੈ ਤੇ ਭਾਈ ਦੇ ਪੇਜ ਨੂੰ ਫੋਲੋ ਵੀ ਕਰਿਓ। ਧੰਨਵਾਦ।